ਆਓ ਬੇਟੇ, ਹੁਣ ਆਪਾਂ ਕਰਦੇ ਹਾਂ ਪ੍ਰਸ਼ਨ ਨੰਬਰ 7। ਕਿਰਿਆ 1.10 ਵਿੱਚ ਦਿੱਤੀ ਉਦਾਹਰਨ ਤੋਂ ਬਿਨਾ ਦੂਹਰੇ ਵਿਸਥਾਪਨ ਕਿਰਿਆ ਦੀ ਇੱਕ ਹੋਰ ਉਦਾਹਰਨ ਦਿਓ। ਦੂਹਰਾ ਵਿਸਥਾਪਨ ਕਿਰਿਆ ਦੀ ਇੱਕ ਉਦਾਹਰਨ ਪੁੱਛੀ ਗਈ ਹੈ, ਲੇਕਿਨ ਇਹ ਉਦਾਹਰਨ ਉਹ ਨਹੀਂ ਹੋਣੀ ਚਾਹੀਦੀ ਜਿਹੜੀ ਕਿ ਸਾਡੀ ਬੁੱਕ ਦੀ ਕਿਰਿਆ 1.10 ਦੇ ਵਿੱਚ ਦਿੱਤੀ ਹੋਈ ਹੈ। ਅਸੀਂ ਉਸ ਤੋਂ ਅਲੱਗ ਉਦਾਹਰਨ ਦੇਣੀ ਹੈ ਬੇਟੇ। ਤਾਂ ਉਦਾਹਰਨ ਕੀ ਹੈ? ਅਸੀਂ ਉੱਤਰ 'ਚ ਲਿਖਿਆ ਹੈ, ਦੂਹਰੇ ਵਿਸਥਾਪਨ 'ਚ ਅਸੀਂ ਲਵਾਂਗੇ ਜੀ ਸੋਡੀਅਮ ਕਲੋਰਾਈਡ। ਪਰ ਇਹਨੂੰ ਡਿਸਕਸ਼ਨ ਕਰਨ ਤੋਂ ਪਹਿਲਾਂ ਦੂਹਰਾ ਵਿਸਥਾਪਨ ਕਿਰਿਆ ਤੁਹਾਨੂੰ ਦੱਸ ਦਵਾਂ। ਦੂਹਰਾ ਵਿਸਥਾਪਨ, ਦੂਹਰਾ ਦਾ ਮਤਲਬ ਹੁੰਦਾ ਜੀ ਡਬਲ, ਵਿਸਥਾਪਨ ਮੀਨਸ ਜਗ੍ਹਾ ਲੈ ਲੈਣਾ। ਜਦ ਇੱਕ ਚੀਜ਼ ਦੂਸਰੀ ਚੀਜ਼ ਦੀ ਜਗ੍ਹਾ ਤੇ ਚਲੀ ਜਾਵੇ, ਦੂਜੀ ਚੀਜ਼ ਪਹਿਲੀ ਦੀ ਜਗ੍ਹਾ ਤੇ ਆ ਜੇ, ਉਹਨੂੰ ਅਸੀਂ ਕਹਿੰਦੇ ਹਾਂ ਦੂਹਰਾ ਵਿਸਥਾਪਨ ਕਿਰਿਆ। ਇਹਨੂੰ ਆਪਾਂ ਉਦਾਹਰਨ ਨਾਲ ਸਮਝਦੇ ਹਾਂ। ਜਿਵੇਂ NaCl, NaCl ਅਸੀਂ ਬੇਟੇ ਨਮਕ ਦਾ ਫਾਰਮੂਲਾ ਹੈ, ਜਿਹਨੂੰ ਲੂਣ ਵੀ ਕਹਿ ਦਿੰਦੇ ਹਾਂ ਅਸੀਂ, ਠੀਕ ਹੈ। ਸੋਡੀਅਮ ਕਲੋਰਾਈਡ ਇਹ ਹੈਗਾ। ਇਹਨੂੰ AQ, AQ means ਪਾਣੀ ਵਿੱਚ ਘੋਲ ਲਿਆ ਸੀ, ਪਾਣੀ ਵਾਲਾ ਘੋਲ ਹੈ, ਔਰ ਇਹਦੇ ਵਿੱਚ ਮਿਕਸ ਕੀਤਾ ਸੀ ਸਿਲਵਰ ਨਾਈਟ੍ਰੇਟ, ਸਿਲਵਰ ਨਾਈਟ੍ਰੇਟ, ਠੀਕ ਹੈ। ਸਿਲਵਰ ਨਾਈਟ੍ਰੇਟ ਦਾ ਵੀ ਅਸੀਂ ਪਾਣੀ ਵਾਲਾ ਘੋਲ ਲੈ ਲਿਆ। ਹੁਣ ਇਹਦੇ ਵਿੱਚ ਜਦ ਰਿਐਕਸ਼ਨ ਹੁੰਦਾ ਹੈ, ਇਹ NaCl ਵਿਚਾਲੋਂ ਟੁੱਟ ਜਾਂਦਾ, ਇਧਰੋਂ ਸਿਲਵਰ ਨਾਈਟ੍ਰੇਟ ਇਹ ਵੀ ਵਿਚਾਲੋਂ ਟੁੱਟ ਜਾਂਦਾ ਹੈ, ਆਇਨੀਕਰਨ ਹੋ ਜਾਂਦਾ ਹੈ। ਆਇਨੀਕਰਨ ਦਾ ਮਤਲਬ ਇਹ ਚ ਦੋ ਆਇਨ ਬਣਦੇ ਨੇ, ਇੱਕ ਧਨ ਆਇਨ, ਰਿਣ ਆਇਨ। ਸੋਡੀਅਮ ਤੇ ਧਨ ਆਇਨ ਆ ਗਿਆ, ਕਲੋਰੀਨ ਤੇ ਰਿਣ ਆਇਨ ਆ ਜਾਊਗਾ। ਇਸੇ ਤਰੀਕੇ ਨਾਲ ਸਿਲਵਰ ਤੇ ਧਨ ਆਇਨ ਆ ਜਾਂਦਾ ਹੈ, ਨਾਈਟ੍ਰੇਟ ਤੇ ਰਿਣ ਆਇਨ ਬਣ ਜਾਂਦਾ ਇਹ, ਠੀਕ ਹੈ। ਤਾਂ ਹੁਣ ਧਨ ਆਇਨ ਧਨ ਆਇਨ ਨਾਲ ਆਪਣੀ ਜਗ੍ਹਾ ਦੀ ਅਦਲਾ ਬਦਲੀ ਕਰ ਲੈਂਦਾ ਹੈ। ਇਹ ਜਿਹੜਾ ਸੋਡੀਅਮ ਹੈ, ਇਹ ਚਲਾ ਜਾਂਦਾ ਹੈ ਸਿਲਵਰ ਦੀ ਜਗ੍ਹਾ ਤੇ, ਸਿਲਵਰ ਆ ਜਾਂਦਾ ਹੈ ਸੋਡੀਅਮ ਦੀ ਜਗ੍ਹਾ ਤੇ। ਹੁਣ ਤੁਸੀਂ ਦੇਖੋ ਬੇਟੇ, ਜੇ ਸਿਲਵਰ ਸੋਡੀਅਮ ਦੀ ਜਗ੍ਹਾ ਤੇ ਆ ਜਾਏਗਾ ਤਾਂ ਜਿਹੜਾ ਕਿ ਕਲੋਰੀਨ ਪਹਿਲਾਂ ਸੋਡੀਅਮ ਨਾਲ ਜੁੜਿਆ ਹੋਇਆ ਸੀ, ਹੁਣ ਸਿਲਵਰ ਨਾਲ ਜੁੜ ਜਾਏਗਾ ਤੇ ਸਿਲਵਰ ਨਾਲ ਜੁੜ ਕੇ ਬਣਾ ਦੇਗਾ ਸਿਲਵਰ ਕਲੋਰਾਈਡ, ਠੀਕ ਹੈ ਜੀ, ਸਿਲਵਰ ਕਲੋਰਾਈਡ। ਅੱਛਾ, ਤਾਂ ਜਿਹੜਾ ਸੋਡੀਅਮ ਇੱਥੋਂ ਗਿਆ ਹੈ, ਉਹ ਸਿਲਵਰ ਦੀ ਜਗ੍ਹਾ ਤੇ ਨਾਈਟ੍ਰੇਟ ਨਾਲ ਜੁੜ ਗਿਆ, ਤਾਂ ਉਸ ਤੋਂ ਬਣ ਗਿਆ ਸੋਡੀਅਮ ਨਾਈਟ੍ਰੇਟ। ਬੇਟੇ, ਮੈਂ ਇੰਗਲਿਸ਼ 'ਚ ਲਿਖਤਾ, ਕੋਈ ਗੱਲ ਨਹੀਂ, I think ਅਸੀਂ ਇੰਨਾ ਕੁ ਸਮਝ ਸਕਦੇ ਹਾਂ। Na ਦਾ ਮਤਲਬ ਸੋਡੀਅਮ, NO3 ਦਾ ਮਤਲਬ ਨਾਈਟ੍ਰੇਟ। ਇਹਨੂੰ ਤੁਸੀਂ ਪੰਜਾਬੀ 'ਚ ਵੀ ਲਿਖ ਸਕਦੇ ਹੋ। ਹੁਣ ਇਹ ਇੱਕ ਦੂਹਰਾ ਵਿਸਥਾਪਨ ਕਿਰਿਆ। ਇਹ 'ਚ ਦੋ ਯੌਗਿਕਾਂ ਦਾ ਇਹ ਘੋਲ ਸੀਗੇ। ਜਦ ਉਹਨਾਂ ਦੀ ਕਿਰਿਆ ਕਰਾਈ ਗਈ ਤਾਂ ਇੱਕ ਦਾ ਧਨ ਆਇਨ ਦੂਜੇ ਦੇ ਧਨ ਆਇਨ ਦੀ ਜਗ੍ਹਾ ਚਲਾ ਗਿਆ, ਦੂਜੇ ਦਾ ਧਨ ਆਇਨ ਪਹਿਲੇ ਦੇ ਧਨ ਆਇਨ ਦੀ ਜਗ੍ਹਾ ਤੇ ਚਲਾ ਗਿਆ, ਠੀਕ ਹੈ। ਕਿਉਂਕਿ ਦੋਨਾਂ ਨੇ ਆਪਸ 'ਚ ਜਗ੍ਹਾ ਦੀ ਅਦਲਾ ਬਦਲੀ ਕਰ ਲਈ, ਤਾਂ ਇਹ ਹੋ ਗਿਆ ਦੂਹਰਾ ਵਿਸਥਾਪਨ ਕਿਰਿਆ।